ਅਮਰੀਕਾ ਵੱਲੋਂ ਗੈਰ ਕਾਨੂੰਨੀ ਢੰਗ ਤਰੀਕੇ ਨਾਲ ਉੱਥੇ ਪਹੁੰਚੇ ਨੌਜਵਾਨਾਂ ਨੂੰ ਜਿਹੜਾ ਅੱਜ ਜਹਾਜ਼ ਤੇ ਭੇਜਿਆ ਗਿਆ ਬੀਤੀ ਰਾਤ, ਉਹਦੇ ਵਿੱਚ ਥਾਣਾ ਸੇਖਵਾਂ ਦੇ ਅਧੀਨ ਆਉਂਦੇ ਪਿੰਡ ਕਲੇਰ ਕਲਾਂ ਦਾ ਵਾਸੀ ਲਖਵਿੰਦਰ ਸਿੰਘ ਇੱਥੇ ਆਪਣੇ ਪਿੰਡ ਪਹੁੰਚਿਆ। ਆਓ ਉਹਨਾਂ ਨਾਲ ਗੱਲ ਕਰਦੇ ਹਾਂ, ਇਹਨੂੰ ਪੁੱਛਦੇ ਹਾਂ ਕਿਵੇਂ ਕਿਹਨਾਂ ਹਾਲਾਤਾਂ ਦੇ ਵਿੱਚੋਂ ਇੱਥੇ ਪਹੁੰਚੇ ਨੇ। ਹਾਂਜੀ ਲਖਵਿੰਦਰ ਸਿੰਘ ਜੀ, ਦੱਸਿਓ ਜੀ, ਦੱਸਿਓ।
ਹਾਂਜੀ ਮਹਾਰਾਜ। ਜਨਾਬ, ਮੈਂ ਇੱਥੋਂ ਪਹਿਲਾਂ ਇਟਲੀ ਗਿਆ, ਅੰਮ੍ਰਿਤਸਰੋਂ ਡਾਇਰੈਕਟ ਫਲਾਈਟ ਇਟਲੀ ਦੀ, ਤੇ ਇਟਲੀ ਤੋਂ ਫਿਰ ਦੋ ਤਿੰਨ ਦਿਨ ਪੁਰਤਗਾਲ ਰਿਹਾ ਮੈਂ।
ਹਾਂ। ਹੂੰ। ਹੂੰ। ਅੱਛਾ।
ਇੱਕ ਦਿਨ ਰਿਹਾ ਸਪੇਨ, ਤੇ ਸਪੇਨ ਤੋਂ ਇੱਕ ਦਿਨ ਗੁਆਟਾਮਾਲਾ, ਤੇ ਫਿਰ ਅਗਲੇ ਦਿਨ ਨਿਕਾਰਾਗੁਆ।
ਹੂੰ। ਹੂੰ। ਅੱਛਾ, ਉੱਥੇ ਤੁਹਾਨੂੰ ਜ- ਅ- ਮੈਕਸੀਕੋ ਪਹੁੰਚੇ ਤੁਸੀਂ ਜਦੋਂ ਉੱਥੇ ਉੱਥੋਂ ਫਿਰ ਤੁਹਾਨੂੰ ਕਿਵੇਂ ਅੱਗੇ ਫਿਰ ਜੰਗਲਾਂ ਦੇ ਪਹੁੰਚਾ ਲਿਆ?
ਮਤਲਬ ਵੀ ਮਕਸ ਇਹ ਨਿਕਾਰਾਗੁਆ ਤੋਂ ਫਿਰ ਬਾਏ ਟੈਕਸੀ, ਬਾਏ ਬੱਸਾਂ ਤੇ ਹੰਡਰਸ ਫਿੰਗਰ ਹੋਏ ਸੀ ਤਾਂ ਰਸਤੇ ਵਿੱਚ। ਫਿਰ ਰਾਤ ਦੋ ਦਿਨ ਤਾਪਾ ਚੁੱਲ੍ਹਾ ਰਹੇ ਆਪਾਂ, ਤੇ ਬਾਕੀ ਫਿਰ ਅੱਗੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਸ਼ਹਿਰ ਆਏ। ਬਾਅਦ 'ਚ ਫਿਰ ਮੈਕਸੀਕੋ ਆਇਆ, ਤੇ ਇੱਥੋਂ ਅਠਾਰਾਂ ਦਸੰਬਰ ਨੂੰ ਤੁਰੇ ਹਾਂ ਆਪਾਂ ਘਰੋਂ, ਤੇ ਇਕੱਤੀ ਦਸੰਬਰ ਨੂੰ ਅਸੀਂ ਮੈਕਸੀਕੋ ਸਿਟੀ ਪਹੁੰਚ ਗਏ ਹਾਂ।
ਅੱਛਾ। ਹੂੰ। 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 ਤੇ ਉੱਥੇ ਡ- ਡੌਂਕਰਾਂ ਨੇ ਤੁਹਾਨੂੰ ਫਿਰ ਕਿਵੇਂ ਉੱਥੇ ਰੱਖੇ ਜੰਗਲ ਥਾਣੀ ਪਹੁੰਚਾਇਆ?
ਉੱਥੇ ਫਿਰ ਜਦੋਂ ਚੌਂਕੀ ਚਾਂਕੀ ਲੰਘਾਉਂਦੇ ਸੀ ਤੇ ਉਦੋਂ ਥੋੜ੍ਹਾ ਜਿਹਾ ਜੰਗਲ ਆਉਂਦਾ ਸੀ, ਜਿੱਦਾਂ ਕੋਈ ਅੱਧੇ ਕੁ ਘੰਟੇ, ਘੰਟੇ ਕੁ ਦੀ, ਡੇਢ ਘੰਟੇ ਦੀ ਵਾਕ ਆਉਂਦੀ ਸੀ।
ਜੰਗਲਾਂ 'ਚ ਤੁਸੀਂ ਕੀ ਦੇਖਿਆ ਉੱਥੇ ਬੰਦੇ ਕੋਈ ਜਿਹੜੇ?
ਜੰਗਲਾਂ ਜੁੰਗਲਾਂ ਤੁਹਾਨੂੰ ਪਤਾ ਵੀ ਹੁਣ ਕੱਪੜੇ ਕੁੱਪੜੇ ਲੋਕਾਂ ਦੇ ਪਏ ਸੀ, ਕੋਈ ਪੁਰਾਣੇ ਪਿੰਜਰ ਸਿੰਜਰ ਪਏ ਸੀ ਉੱਥੇ, ਉਹ ਜਿਹੜੇ ਕਿਤੇ ਭਲਿਆਂ ਸਮਿਆਂ 'ਚ ਕੋਈ ਕੋਈ ਕਿ ਮਰ ਮੁਰ ਗਏ ਹੋਣਗੇ।
ਅੱਛਾ। ਅੱਛਾ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਕੰਧ ਕਿੱਦਾਂ?
ਹਾਂਜੀ। ਫਿਰ ਸਾਨੂੰ ਮੈਕਸੀਕੋ ਤੋਂ ਮੈਕਸੀਕੋ ਰੱਖਿਆ ਥੋੜ੍ਹੇ ਦਿਨ, ਫਿਰ ਉਸ ਤੋਂ ਬਾਅਦ ਸਾਨੂੰ ਮੈਕਸੀਕੋ ਤੋਂ ਡਾਇਰੈਕਟ ਫਲਾਈਟ ਕਰਾਈ ਤੇਜਵਾਨਾ, ਤੇ ਤੇਜਵਾਨਾ ਪਹੁੰਚਦੇ ਸਾਰੀ ਰਾਤ ਹੀ ਸਾਨੂੰ ਕੰਧ ਟਪਾਤੀ।
ਹੂੰ। ਅੱਛਾ।
ਤੇਜਵਾਨਾ ਕੰਧ ਟਪਾ ਕੇ ਉਹਨਾਂ ਨੇ ਤੇ ਬਸ ਜੀ ਅੱਗੇ ਫਿਰ ਅਸੀਂ ਸਰੈਂਡਰ ਕਰਤਾ ਅਮ- ਅਮਰੀਕਨ ਇਹ ਬਾਰਡਰ ਪੈਟਰੋਲੀਅਮ ਨੂੰ।
ਹੂੰ। ਹੂੰ। ਅੱਛਾ।
ਤੇ ਬਸ ਫਿਰ ਉਹਨਾਂ ਸਾਨੂੰ ਫਿਰ ਪਹਿਲਾਂ ਥਾਣੇ ਖੜਿਆ, ਫਿਰ ਬਾਅਦ ਚੋਂ ਸਾਨੂੰ ਸੈਂਡੀਗੋ ਕੈਂਪ 'ਚ ਲੈ ਗਏ।
ਤੇ ਕੈਂਪ 'ਚ ਕਿੰਨੇ ਦਿਨ ਰਹੇ ਤੁਸੀਂ?
ਕੈਂਪ 'ਚ ਆਪਾਂ ਸਤਾਈ ਜਨਵਰੀ ਨੂੰ ਪਹੁੰਚ ਗਏ ਹਾਂ ਤੇ ਕੱਲ੍ਹ ਰਾਤ ਛੱਡਿਆ ਫਿਰ ਆਪਾਂ ਨੂੰ। ਕੱਲ੍ਹ ਰਾਤ ਆਪਾਂ ਇੱਕ ਸੌ ਸੋਲਾਂ ਬੰਦੇ ਆਏ ਹਾਂ, ਇਹਦੇ ਵਿੱਚੋਂ ਗਿਆਰਾਂ ਬੰਦੇ ਆਪਣੇ ਗੁਰਦਾਸਪੁਰ ਦੇ ਤੇ ਬਾਕੀ ਬਾਕੀ ਜਿਹੜਿਆਂ ਸਾਰਿਆਂ ਦੇ।
ਇਹ 'ਤੇ ਤੁਹਾਡਾ ਕਿੰਨਾ ਖਰਚਾ ਤੁਹਾਡਾ ਆਇਆ ਇੱਥੇ, ਜਿਹੜਾ ਤੁਹਾਡਾ ਡੌਂਕਰਾਂ ਲਿਆ ਤੁਹਾਡੇ ਕੋਲ?
ਮਤਲਬ ਵੀ ਆਪਣਾ ਯੂਰਪ ਤੋਂ ਅੱਗੇ ਵੀਹ ਕੁ ਲੱਖ ਰੁਪਇਆ ਲੱਗਾ ਹੈ, ਤੇ ਇੱਥੋਂ ਯੂਰਪ ਦਾ ਲੱਗਾ ਸੀ ਆਪਣਾ ਦਸ ਕੁ ਲੱਖ।
ਹੂੰ। ਅੱਛਾ।
ਮਤਲਬ ਆਪਣੀ ਯੂਰਪ ਵਾਲੀ ਗੇਮ ਸੀ, ਇਹ 'ਚ ਤੀਹ ਕੁ ਲੱਖ ਰੁਪਇਆ ਖਰਚਾ ਆਇਆ ਆਪਣਾ।
ਤੀਹ ਲੱਖ। ਇਹ ਫਿਰ ਤੁਸੀਂ ਕਿਵੇਂ ਕੀਤਾ ਤੀਹ ਲੱਖ ਦਾ?
ਇਹ ਫਿਰ ਸਾਰਾ ਇੱਦਾਂ ਬਸ ਵਿਆਜੀ ਬੂਜੀ ਚੁੱਕ ਕੇ, ਤੇ ਹੁਣ ਇੰਨੇ ਪੈਸੇ ਘਰੋਂ ਤਾਂ ਤੁਹਾਨੂੰ ਪਤਾ ਨਿਕਲਦੇ ਨਹੀਂ, ਭਾਵੇਂ ਜਿੱਦਾਂ ਮਰਜ਼ੀ ਲੈਣ ਲਾਉਣ ਹੋਵੇ।
ਹੂੰ।
ਤੇ ਬਸ ਫਿਰ ਹੁਣ ਹੁਣ Deport ਉਹਨਾਂ ਨੇ ਕੋਈ ਸਾਡਾ ਬਿਆਨ ਨਹੀਂ ਲਿਆ, ਅਮਰੀਕਾ ਸਰਕਾਰ ਨੇ ਕੋਈ ਸੈਲਮ ਵਗੈਰਾ ਕੋਈ ਇੱਦਾਂ ਦੀ ਗੱਲਬਾਤ ਨਹੀਂ ਕੀਤੀ ਉਹਨਾਂ ਨੇ। ਉਹਨਾਂ ਨੇ ਹੁਣ ਇਹੀ ਕਹਿਣਾ ਵੀ ਜਿਹੜੇ ਸਾਡੇ ਪੈਸੇ ਲੱਗੇ ਵਾਪਸ ਦਿੱਤੇ ਜਾਣ, ਜਿੰਨੇ ਵੀ ਲੱਗੇ ਆਪਣੇ ਕਰਜ਼ਾ ਜਿੰਨਾ ਵੀ ਆਪਣਾ ਕਰਜ਼ਾ ਆ ਜੇ ਵਾਪਸ, ਤੇ ਆਪਾਂ ਕੋਈ ਟੈਨਸ਼ਨ ਨਹੀਂ ਲੈਂਦੇ।
ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ? ਕਰਜ਼ਾ ਚੁੱਕਿਆ ਤਾਂ
ਉੱਦਾਂ ਤੇ ਸਾਰਾ ਟੱਬਰ ਹੀ ਵਕਤ ਨੂੰ ਫੜਿਆ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਆਪਣੇ ਨਾਲ ਦੇ ਜਿਹੜੇ ਮੁੰਡੇ ਆ ਉਹਨਾਂ ਨੂੰ ਫਿਰ ਵੀ ਸਮਝਾਇਆ ਰਾਤੀ ਬਥੇਰਾ ਵੀ ਇਹੋ ਜਿਹਾ ਕੰਮ ਕੋਈ ਨਹੀਂ ਕਰਨਾ, ਤੇ ਬਾਕੀ ਜੋ ਹੁਣ ਹੋ ਗਿਆ ਹੋ ਗਿਆ ਬਸ।
ਇਹ ਹਾਲਾਤ ਬੜੇ ਬੜੇ ਮੁਸ਼ਕਲ ਹਾਲਾਤਾਂ ਵਿੱਚ ਲੰਘ ਕੇ ਆਏ ਨੇ, ਫਿਰ ਵੀ ਇਹ ਰੱਬ ਦਾ ਸ਼ੁਕਰ ਕਰਦੇ ਕਿ ਅਸੀਂ ਆਪਣੇ ਘਰ ਜਿਹੜੇ ਸੁੱਖੀ ਸਾਂਦੀ ਪਹੁੰਚ ਗਏ ਹਾਂ।
ਸੁਖੀ ਸ਼ਾਂਤੀ ਪਹੁੰਚ ਗਏ ਹਾਂ।
ਉਹਨਾਂ ਦੀ ਗੱਲ ਹੈ ਵੀ ਜਿਹੜੇ ਸਾਨੂੰ ਡੌਂਕਰ ਅਸੀਂ ਵੇਖਿਆ ਵੀ ਡੌਂਕਰਾਂ ਨੇ ਕਈ ਥਾਈਂ ਬੰਦਿਆਂ ਨੂੰ ਮਾਰਦੇ ਵੀ ਸੀ, ਕੁੱਟਦੇ ਵੀ ਸੀ, ਬੜਾ ਕੁਝ ਇਹਨਾਂ ਨਾਲ ਵਾਪਰਿਆ। ਤੇ ਇਹ ਇਹ ਚਾਹੁੰਦੇ ਨੇ ਵੀ ਹੁਣ ਜਿਹੜੇ ਜਿਹੜੇ ਜਿਹੜਾ ਸਾਡਾ ਪੈਸਾ ਲੱਗਾ ਕਿਸੇ ਤਰੀਕੇ ਨਾਲ ਸਾਡਾ ਏਜੰਟ ਜਿਹੜੇ ਆ ਉਹ ਸਾਡਾ ਪੈਸਾ ਵਾਪਸ ਕਰ ਦੇਣ। ਧੰਨਵਾਦ, ਸ਼ੁਕਰੀਆ। Ajit Web T V ਦੇਖ ਰਹੇ ਹੋ ਤੇ ਤੁਹਾਡਾ ਧੰਨਵਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।